ਹਾਂਜੀ ਸਰ।
ਸਰ, ਪੰਜਾਬ ਦੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਆਏ ਦਿਨ ਹੀ ਗੋਲੀਆਂ ਚੱਲਦੀਆਂ ਨਜ਼ਰ ਆ ਰਹੀਆਂ।
ਦੇਖੋ, ਮੈਨੂੰ ਲੱਗਦਾ ਕਿ ਪੰਜਾਬ ਦੀ ਸਰਕਾਰ ਜਿਹੜੀ ਆ, ਉਹ ਬਿਲਕੁਲ ਲਾਅ ਐਂਡ ਆਰਡਰ ਨੂੰ ਤਾਂ ਇੱਦਾਂ ਛੱਡਿਆ ਜਿੱਦਾਂ ਰੱਬ ਆਸਰੇ ਛੱਡਿਆ ਹੁੰਦਾ। ਕੋਈ ਜਗ੍ਹਾ ਇਹੋ ਜਿਹੀ ਹੈ ਨਹੀਂ ਜਿੱਥੇ, ਕਿਉਂਕਿ ਕੱਲ੍ਹ ਕਿਸ਼ਨਗੜ੍ਹ ਦੇ ਵਿੱਚ ਹੋਇਆ, ਚਾਹੇ ਸ਼ਾਹਕੋਟ ਦੇ ਵਿੱਚ ਹੋਇਆ, ਮੈਨੂੰ ਲੱਗਦਾ ਕੋਈ ਇਹੋ ਜਿਹੀ, ਮੇਰੇ ਖਿਆਲ ਦੋ ਤਿੰਨ ਇੰਸੀਡੈਂਟ ਜਿਹੜੇ ਆ ਜ਼ਰੂਰ ਇਹੋ ਜਿਹੇ ਹੁੰਦੇ ਹੈਗੇ ਆ। ਉਹ ਮੈਨੂੰ ਲੱਗਦਾ ਲਾਅ ਐਂਡ ਆਰਡਰ 'ਤੇ ਇਹ ਨਾ ਹੋਵੇ ਕਿ ਜਿਹੜੀ ਕੇਂਦਰ ਸਰਕਾਰ ਆ ਹੌਲੀ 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 ਕਿਤੇ ਇਹਨੂੰ ਅਲਟੀਮੇਟਲੀ ਗਵਰਨਿੰਗ ਰੂਲ ਵਾਲੇ ਪਾਸੇ ਨੂੰ ਲੈ ਤੁਰੇ, ਕਿਉਂਕਿ ਕੰਟਰੋਲ ਨਹੀਂ ਹੋ ਰਿਹਾ। ਸੋ ਮੇਰਾ ਖਿਆਲ ਹੈ, ਮੈਨੂੰ ਖਦਸ਼ਾ ਇਸ ਗੱਲ ਦਾ ਹੈਗਾ ਕਿ ਭਗਵੰਤ ਮਾਨ ਸਰਕਾਰ ਬਿਲਕੁਲ ਸੁੱਤੀ ਹੋਈ ਆ, ਕਹਿੰਦੇ ਲਾਅ ਐਂਡ ਆਰਡਰ the problem ਹੀ ਕਿਤੇ ਨਹੀਂ ਹੈ। ਸੋ ਇਸ ਕਰਕੇ ਇਹ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਮੈਨੂੰ ਲੱਗਦਾ ਇਹਦੇ 'ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਔਰ ਮੈਨੂੰ ਲੱਗਦਾ ਜਿਹੜਾ ਪੁਲਿਸ ਦਾ ਮੋਰਾਲ ਹੈ, ਉਹ ਬਿਲਕੁਲ ਲੋਐਸਟ ਐਬ 'ਤੇ ਹੈਗਾ, ਕਿਉਂਕਿ ਇਹਨਾਂ ਨੇ, ਅਸਲੀ ਗੱਲ ਹੈ, ਪੁਲਿਸ ਨੂੰ।